ਇਹ ਨਿੰਦਣਯੋਗ ਘਟਨਾ ਹੈ, ਕਿਉਂਕਿ ਜਿਹੜਾ ਇਹ ਸਾਡਾ ਮੁੱਖ ਮੰਤਰੀ ਆ, ਇਹ ਸਾਡੇ ਧਰਨਿਆਂ 'ਚ ਉੱਠ ਕੇ ਜਿਹੜੀ ਇਹਨਾਂ ਦੀ ਪਾਰਟੀ ਬਣੀ ਆ। ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਚੀਮੇ ਮੰਡੀ ਅੰਦੋਲਨ ਸਾਡਾ ਚੱਲ ਰਿਹਾ ਸੀ, ਉਸ ਵਕਤ ਇਹਨਾਂ ਦਾ ਅਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀ ਧਿਰਾਂ ਨੂੰ ਚੈਲੰਜ ਕਰਦੇ ਸੀ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨੀ ਚਾਹੀਦੀ ਹੈ, ਐਮਐਸਪੀ ਦੇਣੀ ਚਾਹੀਦੀ, ਸਾਡੀਆਂ ਮੰਗਾਂ ਨਾਲ ਸਹਿਮਤੀ ਪ੍ਰਗਟਾਉਂਦੇ ਰਹੇ। ਅੱਜ ਵੀਡੀਓ ਚੱਲ ਰਹੀਆਂ ਸੋਸ਼ਲ ਮੀਡੀਆ ਤੇ, ਤੁਸੀਂ ਦੇਖਿਆ ਹੋਊਗਾ, ਫੋਟੋ ਵੀਡੀਓ ਚੱਲ ਰਹੀਆਂ ਇਹਨਾਂ ਦੀਆਂ ਸਾਡੇ ਉਸ ਤਰ੍ਹਾਂ ਦੀਆਂ। ਤਾਂ ਹੁਣ ਜੇਕਰ ਪਿਛਲੇ ਦਿੱਲੀ ਮੋਰਚੇ ਦੀ ਕ੍ਰਾਂਤੀ ਨੇ ਪਹਿਲਾਂ ਤੋਂ ਅੱਕਿਆ ਹੋਇਆ ਇਹਨਾਂ ਦੇ ਬਾਨਵੇਂ ਜਿਤਾ ਕੇ ਇਹਨਾਂ ਦੀ ਸਰਕਾਰ ਬਣਾਤੀ, ਉਹ ਬਹੁਤ ਵੱਡੀ ਭੁੱਲ ਹੋ ਚੁੱਕੀ ਹੈ। ਆਉਣ ਵਾਲੇ ਸਮੇਂ 'ਚ ਉਹਦਾ ਜਵਾਬ ਇਹਨਾਂ ਨੂੰ ਮਿਲਣਾ। ਤਾਂ ਸਾਡਾ ਸ਼ਾਂਤਮਈ ਇੱਕ ਚੱਲ ਰਿਹਾ ਪ੍ਰੋਟੈਸਟ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਇੱਕ ਸੌ ਪੰਦਰਾਂ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਕੇਂਦਰ ਦੀ ਸਰਕਾਰ ਨੇ ਮੀਟਿੰਗ ਲਈ ਸੱਦਿਆ। ਸਮੁੱਚੀ ਲੀਡਰਸ਼ਿਪ ਨੂੰ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਦੀਆਂ ਸਮੁੱਚੀ ਲੀਡਰਸ਼ਿਪ ਨੂੰ ਮੀਟਿੰਗ ਦੇ ਵਿੱਚ ਸੱਦਿਆ ਔਰ ਉਧਰੋਂ ਬਾਰਡਰਾਂ ਤੇ ਪੁਲਿਸ ਦੀ ਤਾਇਨਾਤ ਵਧਾਈ ਗਈ। ਤਾਂ ਜਦੋਂ ਪ੍ਰੈਸ ਵਾਲੇ ਵੀਰਾਂ ਨੇ ਜਾਂ ਸਾਡੇ ਆਗੂਆਂ ਨੇ ਮੀਟਿੰਗ ਦੇ ਵਿੱਚ ਇਹ ਸਵਾਲ ਖੜੇ ਕੀਤੇ ਕਿ ਅੱਜ ਪੁਲਿਸ ਦੀ ਤਾਇਨਾਤੀ ਕਿਉਂ ਵਧਾਈ ਜਾ ਰਹੀ ਆ ਬਾਰਡਰਾਂ ਨੇੜੇ, ਤਾਂ ਕਹਿੰਦੇ ਜੀ ਨਸ਼ੇ ਦੀ ਮੁਹਿੰਮ ਚੱਲ ਰਹੀ ਹੈ। ਤਾਂ ਹੌਲੀ ਹੌਲੀ ਤੁਸੀਂ ਦੇਖਿਆ ਜਦੋਂ ਮੀਟਿੰਗ ਤੋਂ ਬਾਅਦ ਡੱਲੇਵਾਲ ਸਾਹਿਬ ਦਾ ਕਾਫਲਾ ਮੋਹਾਲੀ ਆਇਆ, ਤਾਂ ਇਸ ਪੰਜਾਬ ਦੀ ਮੁੱਖ ਮੰਤਰੀ ਦੇ ਅਰਵਿੰਦ ਕੇਜਰੀਵਾਲ ਲਾਲੇ ਦੇ ਇਸ਼ਾਰਿਆਂ ਤੇ, ਮੋਦੀ ਦੇ ਇਸ਼ਾਰਿਆਂ ਤੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਤੁਸੀਂ ਤੁਹਾਨੂੰ ਪਤਾ ਸ਼ਾਮ ਨੂੰ ਇਹਨਾਂ ਨੇ ਖਨੌਰੀ ਸ਼ੰਭੂ ਬਾਰਡਰ ਤੇ ਹਮਲਾ ਕੀਤਾ, ਸਾਡੇ ਉੱਥੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ, ਸਾਡੇ ਸਿਲੰਡਰ ਚੋਰੀ ਕੀਤੇ, ਸਾਡਾ ਕੀਮਤੀ ਏਸੀ ਪੱਖੇ ਲਾਹੁਣ ਦੀਆਂ ਵੀਡੀਓ ਤੁਸੀਂ ਦੇਖਿਆ ਚੱਲ ਰਹੀਆਂ, ਮੁਲਾਜ਼ਮ ਸਾਡੇ ਪੱਖੇ ਲਾਹ ਰਹੇ ਆ, ਸਾਡਾ ਉੱਥੇ ਬਹੁਤ ਸਾਰਾ ਸਮਾਨ ਚੋਰੀ ਹੋ ਰਿਹਾ, ਸਾਡੇ ਟਰੈਕਟਰ ਟਰਾਲੀਆਂ ਖਤਾਨਾਂ 'ਚ ਸਿੱਟੇ ਗਏ। ਉਹ ਬੜੀ ਨਿੰਦਣਯੋਗ ਘਟਨਾ, ਜਿਸ ਦੇ ਵਿਰੋਧ ਵਿੱਚ ਅਸੀਂ ਕੱਲ ਇੱਕੀ ਤਰੀਕ ਨੂੰ ਜ਼ਿਲ੍ਹਾ ਫਰੀਦਕੋਟ ਦੇ ਟਹਿਣਾ ਟੀ ਪੁਆਇੰਟ ਤੇ ਇਸੇ ਤਰ੍ਹਾਂ ਪਿੰਡ ਬਾੜਾ ਭਾਈਕਾ ਦੇ ਵਿੱਚ ਨੈਸ਼ਨਲ ਹਾਈਵੇ ਜਾਮ ਕੀਤਾ। ਉਸ ਦੇ ਵਿੱਚ ਵੀ ਭਗਵੰਤ ਮਾਨ ਦੇ ਇਸ਼ਾਰਿਆਂ ਤੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ। ਪਿੰਡ ਬਾੜਾ ਭਾਈਕੇ ਦੇ ਵਸਨੀਕ ਘਰਾਂ 'ਚ ਵੜ ਵੜ ਕੇ ਪੁਲਿਸ ਨੇ ਸਾਡੇ ਉੱਥੇ ਔਰਤਾਂ ਨੂੰ ਧੱਕੇ ਮਾਰੇ, ਤਾਂ ਸਾਡੇ ਸਾਨੂੰ ਸਮੇਤ ਆਗੂਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਪੁਲਿਸ ਲਾਈਨ ਦੇ ਵਿੱਚ ਸਾਨੂੰ ਗ੍ਰਿਫਤਾਰ ਕੀਤਾ। ਸੋ ਅੱਜ ਦਾ ਜਿਹੜਾ ਸਾਡਾ ਐਕਸ਼ਨ ਸੀ ਕਿ ਭਗਵੰਤ ਮਾਨ ਦਾ ਪਿੰਡ ਪਿੰਡ ਦੇ ਵਿੱਚ ਅਰਥੀ ਫੂਕ ਮੁਜ਼ਾਹਰਾ ਹੋ ਰਿਹਾ, ਇਹ ਸਰਕਾਰ ਨੂੰ ਭੁਲੇਖਾ ਵੀ ਸਣੀ ਸਾਡੇ ਬਾਨਵੇਂ ਜਿੱਤ ਗਏ, ਖਣੀ ਸਾਡੀ ਫੇਰ ਸਰਕਾਰ ਆਊਗੀ। ਤਾਂ ਭਰਾਵੋ, ਪਹਿਲਾਂ ਵਾਲੇ ਸਮੇਂ 'ਚ ਪਹਿਲਾਂ ਵਾਲਿਆਂ ਨੂੰ ਵੀ ਇਹੀ ਲੱਗਦਾ ਸੀ। ਇਹ ਜਦੋਂ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਧੱਕਾ ਇਹ ਸਰਕਾਰਾਂ ਕਰਨਗੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਮਿਆਜਾ ਭਗਵੰਤ ਮਾਨ ਨੂੰ ਵੀ ਭੁਗਤਣਾ ਪੈਣਾ, ਇਹ ਕੁਰਸੀ ਸਦਾ ਨਹੀਂ ਰਹਿਣੀ।
ਕੀ ਕੀ ਲੱਗਦਾ ਜਿਮਨੀ ਚੋਣਾਂ ਨੂੰ ਜਿੱਤਣ ਵਾਸਤੇ ਹੋ ਰਿਹਾ, ਕਿਉਂਕਿ ਕੁਝ ਕੁ ਜਿਹੜੇ ਬਿਆਨ ਰਾਜਨੀਤਿਕ ਬਿਆਨ ਆ ਰਹੇ ਆ?
ਦੇਖੋ, ਇਹ ਵਪਾਰੀਆਂ ਨੂੰ, ਜਿਹੜੇ ਕਾਰਪੋਰੇਟ ਵਪਾਰੀ ਆ, ਆਮ ਵਪਾਰੀਆਂ ਦੀਆਂ ਕੱਲ ਦੀਆਂ ਵੀਡੀਓ ਚੱਲ ਰਹੀਆਂ, ਉਹ ਕਹਿੰਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਕਿਸਾਨ ਸਾਨੂੰ ਨਹੀਂ ਪਰੇਸ਼ਾਨ ਕਰਦੇ। ਜਿਹੜੇ ਕਾਰਪੋਰੇਟ ਵਪਾਰੀ ਆ ਇਹਨਾਂ ਦੇ ਅੰਬਾਨੀ ਵਰਗੇ, ਅਡਾਨੀ ਵਰਗੇ, ਟਾਟੇ ਬਿਰਲੇ ਵਰਗੇ, ਜਿਨ੍ਹਾਂ ਦੇ ਵੱਡੇ ਵੱਡੇ ਭਾਰਤਮਾਲਾ ਪ੍ਰੋਜੈਕਟ ਵਰਗੇ ਰੋਡ ਡਬਲਯੂ ਟੀ ਓ ਦੀਆਂ ਨੀਤੀਆਂ ਮੁਤਾਬਕ ਲੰਘ ਰਹੇ ਆ, ਇਹ ਉਹਨਾਂ ਦੀ ਸਹਾਇਤਾ ਕਰ ਰਹੇ ਆ ਕਿਸਾਨਾਂ ਨੂੰ ਦਬਾ ਕੇ। ਕਿਉਂਕਿ ਅੱਜ ਕਿਸਾਨ ਹੀ ਹੈ ਨਾ, ਅੱਜ ਜਦੋਂ ਵੀ ਸਰਕਾਰ ਜ਼ਬਰ ਕਰਦੀ ਆ, ਕੱਲੇ ਕਿਸਾਨ ਇਹਨਾਂ ਨੂੰ ਠੱਲ ਪਾਉਂਦੇ ਆ, ਮਜ਼ਦੂਰ ਜਥੇਬੰਦੀਆਂ ਇਹਨਾਂ ਨੂੰ ਠੱਲ ਪਾਉਂਦੀਆਂ। ਵਰਨਾ ਤੁਸੀਂ ਆਪਣੇ ਇਲਾਕੇ ਦੇ ਵਿੱਚ ਦੇਖਿਆ, ਬਹੁਤ ਸਾਰੇ ਸਾਡੇ ਪੱਤਰਕਾਰ, ਸਾਡੇ ਮਨਿੰਦਰਜੀਤ ਪੱਤਰਕਾਰ ਨੂੰ ਪਰਚਾ ਉਹਦੇ ਤੇ ਦਰਜ ਕੀਤਾ, ਭਾਨੇ ਸਿੱਧੂ ਵਰਗਿਆਂ ਤੇ ਦਰਜ ਕੀਤਾ, ਤੁਹਾਡੇ ਤੇ ਦਰਜ ਆਉਣ ਵਾਲੇ ਸਮੇਂ 'ਚ ਹੋਣਾ ਜੇਕਰ ਜਥੇਬੰਦੀਆਂ ਨਾ ਹੋਈਆਂ ਤਾਂ। ਜਿਹੜੀ ਲੋਕਾਂ ਦੀ ਆਵਾਜ਼ ਚੱਕਣ ਵਾਲੀਆਂ ਸੰਸਥਾਵਾਂ ਦੇ ਆਗੂ ਆ ਇੱਥੇ ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਤਾਂ ਭਰਾਵੋ ਜੇਕਰ ਜਥੇਬੰਦੀਆਂ ਨਾ ਰਹੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੇ ਪੰਜਾਬ ਨੂੰ ਕੁਚਲਣ ਦੀਆਂ ਤਿਆਰੀਆਂ ਹੋ
ਭਿੰਡਰ ਜੀ, ਇੱਕ ਮੈਂ ਗੱਲ
ਜੀ।
ਚੁੱਕੀਆਂ।
ਭਿੰਡਰ ਜੀ ਕਹਿੰਦੇ ਵੀ ਜਿਹੜਾ ਕੰਮ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਕਰ ਸਕਿਆ, ਉਹ ਸੀਐਮ ਭਗਵੰਤ ਮਾਨ ਨੇ ਕੰਮ ਕਰਕੇ ਵਿਖਾਇਆ।
ਦੇਖੋ, ਮੈਂ ਪਹਿਲਾਂ ਹੀ ਕਹਿ ਰਿਹਾ, ਜਿਹੜੀਆਂ ਡਬਲਯੂ ਟੀ ਓ ਨੀਤੀਆਂ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ, ਉਹਨਾਂ ਨੀਤੀਆਂ ਦੇ ਵਿੱਚ ਲਿਖਿਆ ਵੀ ਇੱਥੇ ਛੋਟੀ ਕਿਸਾਨੀ ਨੂੰ ਖਤਮ ਕਰਕੇ ਦਸ ਦਸ ਹਜ਼ਾਰ ਏਕੜ ਦੇ ਫਾਰਮ ਬਣਾਏ ਜਾਣਗੇ। ਉਹ ਅਮਰੀਕਾ ਵਰਗੇ ਦੇਸ਼ਾਂ ਦੀਆਂ ਨੀਤੀਆਂ ਜਿਨ੍ਹਾਂ ਤੋਂ ਸਾਡੇ ਲੋਕ, ਸਾਡਾ ਤਬਕਾ ਜਿਹੜਾ ਉਹ ਮਤਲਬ ਅਣਜਾਣ ਆ ਉਹਨਾਂ ਗੱਲਾਂ ਤੋਂ।
ਹੂੰ ਹੂੰ
ਤਾਂ ਡਬਲਯੂ ਟੀ ਓ ਦੀਆਂ ਨੀਤੀਆਂ ਦੇ ਵਿੱਚ ਹੀ ਲਿਖਿਆ ਕਿ ਇੱਥੇ ਛੋਟੀ ਦੁਕਾਨਦਾਰੀ ਨੂੰ ਖਤਮ ਕਰਕੇ ਇੱਥੇ ਵੱਡੇ ਵੱਡੇ ਫਾਰਮ ਬਣਾਏ ਜਾਣ, ਇੱਥੇ ਸਰਕਾਰੀ ਅਦਾਰਿਆਂ ਨੂੰ ਖਤਮ ਕਰਕੇ ਕਾਰਪੋਰੇਟ ਘਰਾਣਿਆਂ ਦੇ ਬੁੱਕਲ ਦੇ ਵਿੱਚ ਪਾਇਆ ਜਾਵੇ। ਸੋ ਉਹਨਾਂ ਨੀਤੀਆਂ ਤਹਿਤ ਹੀ ਮੋਦੀ ਕੰਮ ਕਰ ਰਿਹਾ
ਜੀ
ਜੀ ਜੀ
ਔਰ ਮੋਦੀ ਦੀਆਂ ਨੀਤੀਆਂ ਤਹਿਤ ਹੀ ਭਗਵੰਤ ਮਾਨ, ਅਰਵਿੰਦਰ ਕੇਜਰੀਵਾਲ ਜਿਹੜਾ ਇਹਨਾਂ ਦਾ ਲਾਲਾ, ਉਹ ਜਿਵੇਂ ਹੁਕਮ ਦਿੰਦਾ, ਜਿਵੇਂ ਮੋਦੀ ਕਹਿੰਦਾ, ਉਵੇਂ ਇਹ ਪੰਜਾਬ ਦੀ ਸਰਕਾਰ ਕਰਦੀ।
ਜੀ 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 ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ ਸਾਰੀਆਂ, ਤੁਸੀਂ ਵੀ ਦੇਖ ਰਹੇ ਹੋ, ਲੋਕ ਕਮੈਂਟ ਕਰ ਰਹੇ ਥੱਲੇ, ਸਾਰੇ ਵੀਡੀਓ ਵੇਖੋ, ਭਗਵੰਤ ਮਾਨ ਜਿੰਦਾਬਾਦ ਦੇ ਜਾਣੀ ਕਿ ਉਸ ਤੇ ਨਾਅਰੇ ਲੱਗ ਰਹੇ ਆ। ਇਹਨੂੰ ਕਿਵੇਂ ਦੇਖੋਗੇ ਜਿਹੜਾ ਜਿੰਦਾਬਾਦ ਦੇ ਉਹ ਕਹਿੰਦੇ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ, ਇਹ ਭਜਾਉਣੇ ਚਾਹੀਦੇ ਸੀ ਕਿਸਾਨ, ਇਹ ਐਂ ਹੀ ਹੋਣਾ ਚਾਹੀਦਾ ਸੀ?
ਦੇਖੋ, ਜਿਹੜੇ ਕਮੈਂਟ ਕਰ ਰਹੇ ਆ ਉਹ ਇਹਨਾਂ ਦੇ ਚਮਚੇ ਆ ਝਾੜੂ ਪੋਚੇ ਵਾਲਿਆਂ ਦੇ, ਉਹ ਵੀ ਜ਼ਮੀਨਾਂ ਦੇ ਮਾਲਕ ਆ, ਉਹ ਵੀ ਦੁਕਾਨਦਾਰੀਆਂ ਦੇ ਮਾਲਕ ਆ।
ਹੂੰ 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 ਹੂੰ
ਸੋ ਉਹ ਆਪਣੀ ਕਬਰ ਆ ਜਿਹੜੀ ਖੁਦ ਪੱਟ ਰਹੇ ਆ, ਇਹਨਾਂ ਨੇ ਰਹਿਣਾ ਨਹੀਂ, ਉਹ ਆਪਦੀ ਕਬਰ ਪੱਟ ਰਹੇ ਆ।
ਹੂੰ
ਠੀਕ ਹੈ, ਕਮੈਂਟ ਕਰਦੇ ਅੱਜ ਉਹਨਾਂ ਨੂੰ ਲੱਗਦਾ ਖਣੀ ਅਸੀਂ ਕਿੱਡੇ ਇੱਕ ਚਮਚਾਗਿਰੀ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕਮੈਂਟ ਕਰਨ ਵਾਲਿਆਂ ਦਾ ਵੀ ਕੁਝ ਨਹੀਂ ਰਹਿਣਾ, ਕਿਉਂਕਿ ਆ ਹੁਣ ਕੀ ਕਹਿੰਦੇ ਕਹਿੰਦੇ ਜੀ ਬਾਰਡਰ ਖੁੱਲ ਗਏ, ਹੁਣ ਇੱਥੇ ਵਿਦੇਸ਼ੀ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ, ਪੰਜਾਬ ਤਰੱਕੀ ਦੇ ਰਾਹ ਤੁਰੂ, ਇੱਥੇ ਕੰਪਨੀਆਂ ਆਉਣਗੀਆਂ।
ਹੂੰ ਹੂੰ ਹੂੰ
ਤਾਂ ਅਸੀਂ ਤਾਂ ਝਾੜੂ ਪੋਚੇ ਦੇ ਜਿਹੜੇ ਚਮਚੇ ਆ ਨਾ, ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਹੁਣ ਇੱਥੇ ਨੌਕਰੀਆਂ ਮਿਲਣਗੀਆਂ, ਹੁਣ ਆਪਦੇ ਜਵਾਕਾਂ ਦੀਆਂ ਲਿਸਟਾਂ ਆਪਦੇ ਐਮਐਲਏ ਦੀਆਂ ਜੇਬ 'ਚ ਪਾ ਦਿਓ, ਕਿਉਂਕਿ ਇੱਥੇ ਨੌਕਰੀਆਂ ਖੁੱਲਣਗੀਆਂ ਨਾ, ਇੱਥੇ ਕੰਪਨੀਆਂ ਖੁੱਲਣਗੀਆਂ, ਉਹਨਾਂ ਨੂੰ ਨੌਕਰੀਆਂ ਦੇਣਗੇ।
ਹੂੰ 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 ਹੂੰ
ਇਹਨਾਂ ਦੇ ਚਮਚੇ ਆਪਦੀ ਤਿਆਰੀ ਕਰਨ, ਪਿੰਡੋਂ ਪਿੰਡ ਆਪਦੇ ਵੱਡੇ ਚਮਚਿਆਂ ਨੂੰ ਆਪਦੀਆਂ ਲਿਸਟਾਂ ਬਣਾ ਕੇ ਜਾਰੀ ਕਰ ਦੇਣ, ਦੂਜੇ ਬਾਅਦ 'ਚ ਨੌਕਰੀਆਂ ਲੈ ਲੈਣਗੇ, ਪਹਿਲਾਂ ਆਪ ਲੈ ਲੈਣ।
ਹਾਂ ਜੀ। ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ, ਬਹੁਤ ਇੱਕ ਸਖਤ ਫੈਸਲਾ ਲੈਣ ਜਾ ਰਿਹਾ ਸੀਐਮ ਭਗਵੰਤ ਮਾਨ, ਉਹ ਆਹੀ ਫੈਸਲਾ ਸੀ ਜਿਹੜਾ ਤੁਹਾਡੇ ਤੇ ਕਿਸਾਨਾਂ ਤੇ ਲਾਠੀ ਚਾਰਜ ਹੋਇਆ?
ਇਹੀ ਤਾਂ ਫੈਸਲਾ ਸੀ। ਸਾਨੂੰ ਤਾਂ ਪਹਿਲਾਂ ਹੀ ਸ਼ੰਕਾ ਸੀ ਜਦੋਂ ਫੋਰਸ ਲੱਗਣੀ ਸ਼ੁਰੂ ਹੋਈ ਸੀ, ਸਾਨੂੰ ਉਹਦੀ ਸ਼ੰਕਾ, ਸਾਡੀਆਂ ਗੱਡੀਆਂ ਆਪ ਮੁਹਾਰੇ ਅਸੀਂ ਪਿੰਡਾਂ ਦੇ ਵਿੱਚੋਂ ਖਨੌਰੀ ਤੇ ਭੇਜੀਆਂ, ਸ਼ੰਭੂ ਤੇ ਭੇਜੀਆਂ। ਤਾਂ ਇਹ ਵੱਡਾ ਐਕਸ਼ਨ ਇਹੀ ਸੀ ਨਾ, ਜਿਹੜੀ ਅਰਵਿੰਦਰ ਕੇਜਰੀਵਾਲ ਦੀ ਤਿੰਨ ਦਿਨ ਮੀਟਿੰਗ ਚੱਲੀ ਲੁਧਿਆਣੇ ਦੇ ਵਿੱਚ ਕਾਰਪੋਰੇਟ ਕੰਪਨੀਆਂ ਦੇ ਨਾਲ, ਉੱਥੋਂ ਸਾਰਾ ਉਹ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਸਾਡੇ ਕਿਸਾਨਾਂ ਦਾ ਜਿਹੜਾ ਇਹ ਅਤਿਆਚਾਰ ਹੋਇਆ, ਉਹ ਉਸ ਕਰਕੇ ਹੀ ਹੋਇਆ।
ਕਿਸਾਨ ਹੁਣ ਕਿੱਧਰ ਨੂੰ ਜਾ?
ਜਿਹੜੀਆਂ ਤੁਸੀਂ ਵੇਖੋ ਜਦੋਂ ਧਰਨਾ ਖੇੜਿਆ ਜਾਂਦਾ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਦੇ ਤੰਬੂ ਸੀ, ਟਰੈਕਟਰ ਟਰਾਲੀਆਂ, ਜੋ ਪਾਣੀ ਵਾਲੀਆਂ ਟੈਂਕੀਆਂ, ਡੀਜ਼ਲ ਵਾਲੀਆਂ ਟੈਂਕੀਆਂ ਸੀ, ਇੱਕ ਸਾਈਡ ਤੇ ਜ਼ਮੀਨ ਲੈ ਰੱਖੀ ਸੀ ਸਰਕਾਰ ਨੇ, ਉਹਦੇ ਵਿੱਚ ਸਾਰਾ ਉਹ ਡੰਪ ਬਣਾ ਲਿਆ, ਇਕੱਠਾ ਕਰ ਲਿਆ।
ਹਾਂਜੀ ਪ੍ਰਧਾਨ
ਹੁਣ ਸਰਕਾਰ ਕਹਿ ਰਹੀ ਹੈ ਜੇ ਕਿਸੇ ਦੀ ਮਾਲਕੀ ਹੈ ਤੇ ਕਾਗਜ਼ ਪੱਤਰ ਦਿਖਾ ਦੇ, ਉਹਦੇ ਕਾਗਜ਼ ਟਰੈਕਟਰ ਟਰਾਲੀਆਂ ਮਿਲਣਗੇ, ਪਰ ਨਹੀਂ, ਉਹ ਨਹੀਂ ਮਿਲਣੇ।
ਦੇਖੋ, ਸਰਕਾਰ ਕੀ ਚਾਹੁੰਦੀ ਆ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਲੋਕ ਹਜੇ ਉਹਨਾਂ ਦੇ ਮਨ ਦੇ ਵਿੱਚ ਭੁਲੇਖਾ ਵੀ ਯਾਰ ਸਰਕਾਰ ਕਹਿ ਰਹੀ ਹੈ ਉਹਨਾਂ ਨੂੰ ਵੀ ਆਧਾਰ ਕਾਰਡ ਲਿਓ ਜੀ, ਫਲਾਨਾ ਲਿਓ, ਕਿਉਂਕਿ ਸਰਕਾਰ ਉਹ ਅੰਦੋਲਨ ਨੂੰ ਕੁਚਲਣ ਦੀਆਂ ਤਿਆਰੀਆਂ।
ਹੂੰ ਹੂੰ ਇਹ ਇਹ ਹੋਈ ਨਾ ਗੱਲ? ਨਹੀਂ, ਇਹ ਗੱਲ ਹੋਈ ਹੈ ਨਾ।
ਇਹ ਗੱਲ ਹੋਈ ਹੈ, ਅੰਦੋਲਨ ਨੂੰ ਕੁਚਲਣਾ ਚਾਹੁੰਦੀ ਹੈ ਸਰਕਾਰ ਕਿ ਦੁਬਾਰਾ ਲੋਕ ਟਰਾਲੀਆਂ ਲੈ ਕੇ ਦੁਬਾਰਾ ਟਰਾਲੀਆਂ ਦੇ ਵਿੱਚ ਆ ਕੇ ਨਾ ਬੈਠਣ।
ਹੂੰ ਹੂੰ
ਸੋ ਸਰਕਾਰ ਦੇ ਆਪਣੇ ਹੱਥ ਕੰਡੇ ਆ। ਸਾਡੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਦੇਖੋ ਆਪਣੀਆਂ ਹੀ ਟਰਾਲੀਆਂ, ਆਪਣੇ ਟਰੈਕਟਰ ਆ, ਕਿਤੇ ਨਹੀਂ ਜਾਣੇ ਉਹ, ਉਹ ਸਰਕਾਰ ਤੋਂ ਲਵਾਂਗੇ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਜਿਹੜਾ ਆਗੂ ਸਾਡਾ ਮਰਨ ਵਰਤੇ ਬੈਠਾ, ਜਿਹਨੇ ਪਾਣੀ ਤੱਕ ਦਾ ਸਾਡੀ ਖਾਤਰ ਯਾਰ ਤਿਆਗ ਕਰਤਾ, ਟਰੈਕਟਰ ਟਰਾਲੀਆਂ ਕੋਈ ਜ਼ਿਆਦਾ ਕੀਮਤੀ ਨਹੀਂ ਹੁੰਦੀਆਂ, ਸਾਡੇ ਆਗੂ ਨੇ ਸਾਡੀ ਖਾਤਰ ਪਾਣੀ ਦਾ ਤਿਆਗ ਕੀਤਾ।
ਹੂੰ ਹੂੰ
ਸਾਡੇ ਉੱਤੇ ਬਹੁਤ ਸਾਰੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਬੰਦੀ ਬਣਾਇਆ।
ਹੂੰ
ਸਾਡਾ ਪਹਿਲਾ ਫਰਜ਼ ਬਣਦਾ ਉਹਨਾਂ ਨੂੰ ਰਿਹਾ ਕਰਵਾਉਣਾ।
ਹੂੰ
ਟਰੈਕਟਰ ਟਰਾਲੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵਿਰੁੱਧ ਕਿਹੋ ਜਿਹਾ ਵੀ ਐਕਸ਼ਨ ਕਰਨਾ ਪਿਆ, ਉਹ ਵੀ ਵਾਪਸ ਲੈ ਕੇ ਆਵਾਂਗੇ।
ਜੀ।
ਇੱਕ ਪਾਸੇ ਤੋਂ ਸ਼ੁਭਕਰਨ ਦੀ ਮੌਤ ਹੁੰਦੀ ਹੈ, ਸ਼ਹੀਦੀ ਹੁੰਦੀ ਹੈ, ਤਾਂ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਂਦਾ, ਨੌਕਰੀ ਵੀ ਦਿੱਤੀ ਜਾਂਦੀ ਹੈ ਵੀ ਉਸ ਟਾਈਮ ਮਾਨ ਸਾਹਿਬ ਕਹਿੰਦੇ ਨੇ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪਰ ਅੱਜ ਗੈਰ ਕਾਨੂੰਨੀ ਕਹਿ ਕੇ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ।
ਦੇਖੋ, ਜਿਹੜਾ ਸ਼ੁਭਕਰਨ ਵੱਲੋਂ ਨੂੰ ਮੁਆਵਜ਼ਾ ਦਿੱਤਾ, ਉਹ ਸਰਕਾਰ ਨੇ ਪੋਲੇ ਪੈਰੀ ਨਹੀਂ ਦਿੱਤਾ। ਉਹ ਅਸੀਂ ਇੱਕ ਐਕਸ਼ਨ ਦਿੱਤਾ ਸੀਗਾ ਦੋਨਾਂ ਫੋਰਮਾਂ ਵੱਲੋਂ ਕਿ ਜਾਂ ਤਾਂ ਸਰਕਾਰ ਮੁਆਵਜ਼ਾ ਜਿਹੜਾ ਜਿਹੜੀ ਰਾਸ਼ੀ ਆ ਉਹ ਪਰਿਵਾਰ ਨੂੰ ਤੇ ਨੌਕਰੀ ਦੇਵੇ, ਨਹੀਂ ਅਸੀਂ ਐਕਸ਼ਨ ਦੇਵਾਂਗੇ, ਅਸੀਂ ਇਕੱਠ ਕਰਾਂਗੇ। ਤਾਂ ਜਦੋਂ ਆਪਣਾ ਪ੍ਰੋਗਰਾਮ ਦਿੱਤਾ ਸੀ ਤਾਂ ਸਰਕਾਰ ਨੂੰ ਉਹਦੇ ਪ੍ਰੈਸ਼ਰ ਦੇ ਹੇਠ ਆ ਕੇ ਜਿਹੜਾ ਇੱਕ ਭੈਣ ਨੂੰ ਸਾਡੀ ਨੂੰ ਉਹਨੂੰ ਨੌਕਰੀ ਤੇ ਕੁਝ ਮੁਆਵਜ਼ਾ ਰਾਸ਼ੀ ਮਿਲੀ ਆ, ਠੀਕ ਆ।
ਹੂੰ
ਜਾਨ ਬੜੀ ਕੀਮਤੀ ਆ, ਜਿਹਨੇ ਸਾਡੇ ਸ਼ੁਭਕਰਨ ਸਿੰਘ ਵੱਲੋਂ ਨੇ ਵੱਡੀ ਕੁਰਬਾਨੀ ਦਿੱਤੀ ਆ, ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਦੀ ਖਾਤਰ ਗਿਆ ਸੀ ਉਹ। ਉਹਦੇ ਮਰਨ ਤੋਂ ਦੋ ਦਿਨ ਪਹਿਲਾਂ ਦੀ, ਇੱਕ ਘੰਟਾ ਪਹਿਲਾਂ ਦੀ ਸੌਰੀ ਵੀਡੀਓ ਚੱਲ ਰਹੀ ਆ ਕਿ ਜਾਂ ਤਾਂ ਮਰ ਕੇ ਜਾਵਾਂਗੇ ਜਾਂ ਜਿੱਤ ਕੇ ਜਾਵਾਂਗੇ।
ਜੀ ਜੀ ਜੀ
ਸੋ ਉਹਦੀ ਵੱਡੀ ਦੇਣ ਆ, ਉਹਨੂੰ ਮੁਆਵਜ਼ਾ ਜਾਂ ਨੌਕਰੀਆਂ ਦੇਣੀਆਂ ਉਹ ਸਰਕਾਰ ਨੇ ਪੋਲੇ ਪੈਰੀ ਨਹੀਂ ਦਿੱਤੀਆਂ। ਸੋ ਦੂਜੀ ਗੱਲ ਮੈਂ ਵਾਰ-ਵਾਰ ਫੇਰ ਉਹੀ ਗੱਲ ਕਵਾਂ, ਅੱਜ ਨਾਲੇ ਤਾਂ ਅੰਦੋਲਨ ਕੁਚਲਤਾ, ਨਾਲੇ ਅਸੀਂ ਕਿਸਾਨਾਂ ਦੇ ਪੱਖੀ ਆ। ਸਰਕਾਰ ਨੇ ਆਪਦੀ ਕੁਰਸੀ ਬਚਾਉਣ ਲਈ ਵੱਖ-ਵੱਖ ਬਿਆਨਬਾਜ਼ੀ ਦਾਗਣੀ ਆ, ਲੋਕਾਂ ਨੂੰ ਭੰਬਲ ਭੂਸੇ 'ਚ ਪਾਉਣਾ, ਪਰ ਲੋਕਾਂ ਨੂੰ ਅੱਜ ਸਭ ਲੋਕਾਂ ਨੂੰ ਜਿਹੜਾ ਪਤਾ ਲੱਗ ਗਿਆ।
ਜੀ ਭਿੰਡਰ ਸਾਹਿਬ, ਜੇ ਮਾਨ ਸਾਹਿਬ ਦਾ ਬਿਆਨ ਤੁਸੀਂ ਵੇਖਿਆ ਹੁਣ ਸੁਣਿਆ ਸੀ, ਉਹ ਕਹਿ ਰਿਹਾ ਵੀ ਇਹ ਮੰਗਾਂ ਸਾਡੀਆਂ ਨਹੀਂ ਗੀਆਂ, ਇਹ ਸੈਂਟਰ ਨੇ ਮੰਗਾਂ ਪੂਰੀਆਂ ਕਰਨੀਆਂ ਕਿਸਾਨਾਂ ਦੀਆਂ। ਜੇਕਰ ਸੈਂਟਰ ਨੇ ਕਰਨੀਆਂ ਸੀ ਤਾਂ ਸੀਐਮ ਭਗਵੰਤ ਮਾਨ ਨੇ ਜਾਣੀ ਕਿ ਉਹਨਾਂ ਤੇ ਅੱਤਿਆਚਾਰ ਕਿਉਂ ਕਰਿਆ? ਉਹਨਾਂ ਦੇ ਤੰਬੂਆਂ 'ਚ ਰਾਤ ਨੂੰ ਵੜ ਕੇ ਉਹਨਾਂ ਦੇ ਤੰਬੂ ਕਿਉਂ ਚੱਕੇ ਗਏ? ਜੇਕਰ ਤੁਸੀਂ ਮੰਗਾਂ ਤਾਂ ਪੂਰੀਆਂ ਨਹੀਂ ਕਰ ਸਕਦੇ, ਪਰ ਲਾਠੀ ਚਾਰਜ ਵੀ ਨਹੀਂ ਕਰ ਸਕਦੇ ਸੀ ਨਾ।
ਉਹੀ ਤਾਂ ਗੱਲ ਆ ਨਾ, ਮੈਂ ਵਾਰ-ਵਾਰ ਕਹਿ ਰਿਹਾ, ਸਾਡੀਆਂ ਮੰਗਾਂ ਬੇਸ਼ੱਕ ਕੇਂਦਰ ਨਾਲ ਕੁਝ ਪੰਜਾਬ ਨਾਲ ਸੰਬੰਧ ਸੀ, ਹੁਣ ਕੇਂਦਰ ਨਾਲ ਸੀਗੀਆਂ ਜਿਹੜੀਆਂ ਅਸੀਂ ਲੜਾਈ ਲੜ ਰਹੇ ਸੀ।
ਹੂੰ
ਤਾਂ ਕੇਂਦਰ ਨਾਲ ਜਦੋਂ ਸਾਡੀਆਂ ਸੰਬੰਧਿਤ ਮੰਗਾਂ, ਬੈਠੇ ਅਸੀਂ ਹਰਿਆਣੇ ਦੇ ਬਾਰਡਰ ਤੇ ਆ, ਤਾਂ ਪੰਜਾਬ ਪੁਲਿਸ ਦਾ ਕੀ ਫਰਜ਼ ਬਣਦਾ ਸੀ ਵੀ ਸਾਡੇ ਤੇ ਲਾਠੀ ਚਾਰਜ ਕੀਤਾ ਜਾਵੇ?
ਹੂੰ
ਸਾਡੇ ਉੱਥੇ ਬਜ਼ੁਰਗਾਂ ਨੂੰ ਜੇਲ੍ਹਾਂ 'ਚ ਸੁੱਟਿਆ, ਮੋਟਰਾਂ ਤੇ ਵਿਚਾਰਿਆਂ ਨੇ ਰਾਤਾਂ ਕੱਟੀਆਂ, ਇਹਨਾਂ ਦਾ ਕੀ ਫਰਜ਼ ਸੀਗਾ ਜੀ?
ਜੀ
ਸੋ ਇਹ ਤਾਂ ਸਵਾਲ ਖੜੇ ਹੁੰਦੇ ਆ ਨਾ, ਜੇਕਰ ਇਹਨਾਂ ਨੇ ਸਾਡੇ ਮੰਗਾਂ ਕੇਂਦਰ ਨਾਲ ਸੰਬੰਧਿਤ ਹਮਲਾ ਪੰਜਾਬ ਸਰਕਾਰ ਕਰਦੀ ਆ, ਫਿਰ ਇਹ ਤੋਂ ਸਿੱਧ ਨਹੀਂ ਹੁੰਦਾ ਕਿ ਬੀਜੇਪੀ ਦੀ ਬੀ ਟੀਮ ਹੈ।
ਜੀ। ਬੁੱਧੀਜੀਵੀ ਇਹ ਵੀ ਕਹਿ ਰਹੇ ਆ ਵੀ ਜਿਹੜੇ ਇਹ ਆਪ ਸਮੇਂ ਜਿਹੜੇ ਭਾਈਚਾਰਾ ਸੀ ਸਾਡਾ ਉਹ ਖਰਾਬ ਕਰਤਾ, ਲੜਾਤੇ ਆ। ਜਿਹੜੇ ਪੰਜਾਬ ਪੁਲਿਸ ਦੇ ਨੌਜਵਾਨ ਆ, ਚਾਹੇ ਅਫਸਰ ਹੈ, ਕੁਝ ਵੀ ਹੈ, ਉਹ ਹੈ ਤਾਂ ਸਾਡੇ ਕਿਸਾਨਾਂ ਦੇ ਲਈ ਪੋਤੀ। ਉਹਨਾਂ ਨੂੰ ਰਾਤ ਨੂੰ ਮਜਬੂਰ ਕੀਤਾ ਗਿਆ ਵੀ ਉਹਨਾਂ ਕਿਸਾਨਾਂ ਤੇ ਲਾਠੀ ਚਾਰਜ ਕਰੋ, ਪਰ ਉਹਨਾਂ ਦੀ ਕੋਈ ਮਜਬੂਰੀ ਸੀ ਲਾਠੀ ਚਾਰਜ ਕਰਨ ਨੂੰ, ਉਹਨਾਂ ਦੇ ਵੀ ਕਦੇ ਕਦੇ ਜੀ ਨਹੀਂ ਕਰਦਾ ਸੀ।
ਦੇਖੋ, ਕੱਲੇ ਪੁਲਿਸ ਮੁਲਾਜ਼ਮ ਨਹੀਂ, ਉੱਥੇ ਆਪਣੇ ਪੱਤਰਕਾਰ ਵੀਰਾਂ ਨੇ ਵੀਡੀਓ ਚਲਾਈਆਂ, ਉੱਥੇ ਜਿਹੜੇ ਨਜ਼ਦੀਕੀ ਰਿਹਾਇਸ਼ੀ ਲੋਕ ਸੀ, ਉੱਥੇ ਭੱਠੇ ਵਾਲੀ ਲੇਬਰ ਸੀ, ਉਹ ਵਿਚਾਰੇ ਪਿੱਟ ਪਿੱਟ ਕੇ ਕਹਿ ਰਹੇ ਆ ਕਿ ਸਾਨੂੰ ਡਰਾ ਕੇ ਧਮਕਾ ਕੇ ਲਿਆਏ ਆ ਕਿ ਤੁਸੀਂ ਆਪਣੇ ਟਰੈਕਟਰ, ਆਪਣੀਆਂ ਜੇਸੀਬੀਆਂ, ਟੋਚਨ, ਜੋ ਵੀ ਪ੍ਰਬੰਧ ਹੋ ਸਕਦਾ ਸਮੇਤ ਔਰਤਾਂ ਵੀ ਤੁਸੀਂ ਉੱਥੇ ਚੱਲੋ, ਇਹ ਸਮਾਨ ਨੂੰ ਆਪਾਂ ਸੜਕ ਤੋਂ ਹਟਾਉਣਾ, ਨਹੀਂ ਤਾਂ ਤੁਹਾਡੇ ਤੇ ਪਰਚੇ ਦਿੱਤੇ ਜਾਣਗੇ।
ਹੂੰ
ਸੋ ਪੁਲਿਸ ਵਾਲ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਠੀਕ ਹੈ, ਜਦੋਂ ਸਰਕਾਰ ਨੇ ਪ੍ਰੈਸ਼ਰ ਬਣਾਤਾ ਤਾਂ ਸਾਡੇ ਵੀ ਜਿਹੜੇ ਬੱਚੇ ਭਰਤੀ ਪੁਲਿਸ ਦੇ ਵਿੱਚ ਆ, ਸਾਡੇ ਭਰਾ, ਸਾਡੇ ਚਾਚੇ ਤਾਏ ਆ, ਉਹਨਾਂ ਦੇ ਆਟੋਮੈਟਿਕ ਹੀ ਮਜਬੂਰੀ ਬਣ ਜਾਂਦੀ ਆ। ਸੋ ਸਰਕਾਰ ਦੀ ਨਲਾਇਕੀ ਜਿਹੜੀ ਅਖੀਰ ਤੇ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਇਹਦੇ ਵਿੱਚ। ਸੋ ਅਸੀਂ ਦੁਬਾਰਾ ਫੇਰ ਬੇਨਤੀ ਕਰਨਾ ਚਾਹੁੰਦੇ ਆ ਆਮ ਜਨਤਾ ਨੂੰ, ਭਰਾਵੋ ਅੰਦੋਲਨ ਹਜੇ ਦਬਿਆ ਨਹੀਂ, ਅੰਦੋਲਨ ਚੱਲ ਰਿਹਾ। ਬੇਸ਼ੱਕ ਦੀ ਸਾਡੀਆਂ ਟਰਾਲੀਆਂ ਉਹਨਾਂ ਨੇ ਖੰਡਿਆਤੀਆਂ, ਪਰ ਅੱਜ ਅਸੀਂ ਲੜ ਰਹੇ ਹਾਂ ਨਾ ਸੜਕਾਂ ਤੇ। ਜਾਂ ਤਾਂ ਸਰਕਾਰ ਸਾਨੂੰ ਪੱਕੇ ਤੌਰ ਤੇ ਜੇਲ੍ਹਾਂ 'ਚ ਬੰਦ ਕਰ ਦੇ, ਫਿਰ ਤਾਂ ਮੰਨ ਜਾਂਗੇ ਵੀ ਹਾਂ ਅੰਦੋਲਨ ਬੰਦ ਕਰਤਾ, ਅੰਦੋਲਨ ਕੁਚਲਤਾ। ਇਹ ਅੰਦੋਲਨ ਚੱਲਦਾ ਰਹੂ, ਕਿਸੇ ਵੀ ਰੂਪ 'ਚ ਕਿਸੇ ਵੀ ਸਮੇਂ ਇਸੇ ਤਰ੍ਹਾਂ ਲੜਦੇ ਰਹਾਂਗੇ। ਸਾਡੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਭਰਾਵੋ ਜੇ ਬਚਣਾ, ਜੇ ਮਜ਼ਦੂਰਾਂ ਨੂੰ, ਜੇ ਹਰ ਭੋਜਨ ਖਾਣ ਵਾਲੇ ਨੂੰ ਬਚਾਉਣਾ ਤਾਂ ਲੜਨ ਵਾਲੀਆਂ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ।
ਜੀ ਜੀ। ਲਾਸਟ ਸਵਾਲ ਕਰੂੰਗਾ, ਅੱਜ ਮੀਟਿੰਗ ਵੀ ਹੈ, ਲੱਗਦਾ ਕੁਝ ਮੀਟਿੰਗ ਤੋਂ ਸਿੱਟਾ ਨਿਕਲੂਗਾ?
ਦੇਖੋ, ਮੀਟਿੰਗ ਦੇ ਵਿੱਚ ਮੈਂ ਮੋਬਾਈਲ ਤੇ ਹੁਣੇ ਹੁਣੇ ਦੇਖਿਆ ਜੋਗਿੰਦਰ ਸਿੰਘ ਉਗਰਾਹਾਂ ਜੀ, ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਜਾਣ ਤੋਂ ਇਨਕਾਰ ਕਰਤਾ, ਤਾਂ ਹੋ ਸਕਦਾ ਕੁਝ ਆਗੂ ਮੀਟਿੰਗ ਦੇ ਵਿੱਚ ਚਲੇ ਜਾਣ, ਕਿਉਂਕਿ ਉਹਨਾਂ ਦਾ ਵੀ ਇਹੀ ਮੰਨਣਾ ਕਿ ਮੀਟਿੰਗ ਦਾ ਤਾਂ ਕੋਈ ਤੁੱਕ ਹੀ ਨਹੀਂ ਬਣਦੀ। ਕੱਲ ਤੁਸੀਂ ਕਿਸਾਨਾਂ ਨੂੰ ਮੀਟਿੰਗ 'ਚ ਸੱਦ ਕੇ ਗ੍ਰਿਫਤਾਰ ਕਰਕੇ ਹਟਿਓ, ਉਦੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਭੱਜੇ ਹੋ ਹੱਥ ਖੜੇ ਕਰਕੇ। ਸੋ ਉਹਨਾਂ ਦਾ ਮੈਂ ਹੁਣੇ ਹੁਣੇ ਪ੍ਰੈਸ ਦੇ ਵਿੱਚ ਇੱਥੇ ਮੋਬਾਈਲ 'ਚ ਦੇਖਿਆ, ਉਹਨਾਂ ਨੇ ਇਨਕਾਰ ਕਰਤਾ। ਹੋ ਸਕਦਾ ਕੁਝ ਆਗੂ ਚਲੇ ਜਾਣ, ਪਰ ਸਿੱਟਾ ਕੁਝ ਨਹੀਂ ਨਿਕਲਣਾ।
ਹੋ ਹੋ ਸਕਦਾ ਜਿਹੜੇ ਕਿਸਾਨ ਜਾਂਦੇ ਆ ਉਹਨਾਂ ਨੂੰ ਵੀ ਕੱਲ ਦੀ ਤਰ੍ਹਾਂ ਰਸਤੇ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਜਾਵੇ।
ਦੇਖੋ, ਸਰਕਾਰ ਦੀ ਮਨਸ਼ਾ ਕਿ ਅੰਦੋਲਨਕਾਰੀਆਂ ਨੂੰ ਖਤਮ ਕਿਵੇਂ ਕਰਨਾ। ਭਗਵੰਤ ਸਿੰਘ ਮਾਨ ਦਾ ਤਾਂ ਅੰਦਰੋਂ ਅੰਦਰ ਇਰਾਦਾ ਇਹ ਹੈ ਵੀ ਕਿਸੇ ਵੀ ਜਥੇਬੰਦੀ, ਚਾਹੇ ਉਹ ਮਜ਼ਦੂਰ ਜਥੇਬੰਦੀ ਆ, ਚਾਹੇ ਰੋਡਵੇਜ ਦੀ ਜਥੇਬੰਦੀ ਹੈ, ਚਾਹੇ ਕੋਈ ਡਾਕਟਰਾਂ ਦੀਆਂ ਜਥੇਬੰਦੀਆਂ, ਚਾਹੇ ਮਾਸਟਰਾਂ ਦੀਆਂ ਜਥੇਬੰਦੀਆਂ, ਭਗਵੰਤ ਮਾਨ ਦੀ ਕੇਂਦਰੀਵਾਲ ਲਾਲੇ ਦੀ ਅੰਦਰੋਂ ਅੰਦਰ ਹੀ ਮਨਸ਼ਾ ਕਿ ਕਿਸੇ ਵੀ ਲੋਕਾਂ ਨੂੰ ਜਿਹੜਾ ਸੰਵਿਧਾਨ ਦੇ ਮੁਤਾਬਕ ਆਪਣੀ ਗੱਲ ਰੱਖਣ ਦਾ ਰਾਈਟ ਜਿਹੜਾ ਕਰ ਨਹੀਂ ਦੇਣਾ।
ਚਾਹੇ ਤੁਹਾਡੇ ਪੱਤਰਕਾਰ ਵੀਰਾਂ ਦੀ ਹੈ ਯੂਨੀਅਨ, ਤੁਹਾਡੇ ਪੱਤਰਕਾਰ ਵੀਰਾਂ ਦੀ ਯੂਨੀਅਨ ਬਣੀ ਵੀ ਹੈ।
ਜੀ ਜੀ ਹੂੰ ਜੀ।
ਹੁਣ ਆਪਣੇ ਥੋੜੇ ਜਿਹੇ ਦਿਨ ਪਹਿਲਾਂ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ।
ਹੂੰ
ਜਦੋਂ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ, ਆਪਾਂ ਇੱਕ ਵੱਡਾ ਪ੍ਰੋਗਰਾਮ ਦਿੱਤਾ।
ਜੀ ਜੀ।
ਆਪਾਂ ਵੀ ਆਪਸ ਦੇ ਵਿੱਚ ਤਾਲਮੇਲ ਦੇ ਵਿੱਚ ਸੀਗੇ, ਸਾਡੀ ਵੀ ਉੱਥੇ ਡਿਊਟੀ ਲੱਗੀ ਸੀ।
ਜੀ। ਜੀ।
ਜਦੋਂ ਆਪਾਂ ਸਖਤ ਪ੍ਰੋਗਰਾਮ ਉੱਥੇ ਬਠਿੰਡੇ ਦੇ ਵਿੱਚ ਦਿੱਤਾ, ਤਾਂ ਫਿਰ ਇਹਨਾਂ ਨੇ ਉਹਨੂੰ ਭਰਾ ਨੂੰ ਛੱਡਿਆ ਵੀ ਤੇ ਉਹਦੇ ਤੇ ਪਰਚਾ ਵੀ ਰੱਦ ਕੀਤਾ।
ਹੂੰ ਜੀ।
ਕਿਉਂਕਿ ਜਿੰਨਾ ਚਿਰ ਆਪਾਂ ਇਕੱਠੇ ਹੋ ਕੇ ਇਹਨਾਂ ਤੇ ਦਬਾਅ ਨਹੀਂ ਬਣਾਉਣਾ, ਜਿੰਨਾ ਚਿਰ ਆਪਾਂ ਲੜਨ ਵਾਲੇ ਲੋਕ, ਕਿਸਾਨ ਆ, ਮਜ਼ਦੂਰ ਆ, ਪੱਤਰਕਾਰ ਵੀਰ ਆ, ਜਿੰਨਾ ਚਿਰ ਲੜਨ ਵਾਲੇ ਲੋਕ ਉੱਠ ਕੇ ਮੂਹਰੇ ਲੜਾਈ ਨਹੀਂ ਲੜਨਗੇ, ਓਨਾ ਚਿਰ ਜਿਹੜਾ ਭਗਵੰਤ ਮਾਨ ਆ ਜਾਂ ਬੀਜੇਪੀ ਦੀ ਸਰਕਾਰ ਆ, ਉਹ ਇਸੇ ਤਰ੍ਹਾਂ ਹੀ ਜਥੇਬੰਦੀਆਂ ਨੂੰ ਪਾੜ ਪਾੜ ਕੇ, ਵੱਖ-ਵੱਖ ਕਰਕੇ ਇਹਨਾਂ ਨੂੰ ਇਹਨਾਂ ਨੇ ਕੁਚਲਣਾ। ਇਸ ਕਰਕੇ ਆਪਾਂ ਨੂੰ ਇਕਜੁੱਟਤਾ ਦੀ ਲੋੜ ਹੈ।
ਜੀ।
ਦਿੱਤੇ ਹੋਏ ਪ੍ਰੋਗਰਾਮਾਂ ਤੇ ਆਪਾਂ ਜਿਹੜਾ ਪਹਿਰਾ ਦੇਈਏ, ਜਦੋਂ ਵੀ ਕੋਈ ਪ੍ਰੋਗਰਾਮ ਆਉਂਦਾ ਤਾਂ ਉਸ ਪ੍ਰੋਗਰਾਮ ਨੂੰ ਮਜ਼ਬੂਤੀ ਨਾਲ ਕਰੀਏ। ਹੁਣ ਕੱਲ੍ਹ ਵਾਲਾ ਪ੍ਰੋਗਰਾਮ ਆਇਆ, ਉਹਨੂੰ ਮਜ਼ਬੂਤੀ ਨਾਲ ਕੀਤਾ, ਅੱਜ ਵਾਲਾ ਆਇਆ ਤਾਂ ਕੱਲ੍ਹ ਨੂੰ ਕੋਈ ਨਵਾਂ ਪ੍ਰੋਗਰਾਮ ਆਉਂਦਾ, ਉਹਨੂੰ ਵੀ ਆਪਾਂ ਮਜ਼ਬੂਤੀ ਨਾਲ ਕਰੀਏ।
ਬਹੁਤ ਸਾਰੇ ਲੋਕ ਹੈ ਉਹ ਇਹ ਗੱਲ ਕਹਿੰਦੇ ਨੇ ਪੰਜਾਬ ਦੇ ਵਿੱਚ ਵਪਾਰੀ ਵਰਸਸ ਕਿਸਾਨ ਕੀਤਾ ਜਾ ਰਿਹਾ।
ਵਪਾਰੀ ਵਪਾਰੀ ਤਾਂ ਜਿਹੜੇ ਨਾਖੀ ਲੈਂਦੇ ਹੁੰਦੇ ਆ, ਹੁਣ ਇਹਨਾਂ ਨੇ ਕੱਲ੍ਹ ਦੀ ਇੱਕ ਗੱਲ ਚੱਲ ਰਹੀ ਹੈ ਵੀ ਇਹ ਵਪਾਰੀਆਂ ਨੂੰ ਖੁਸ਼ ਕੀਤਾ ਜਾ ਰਿਹਾ।
ਹੂੰ ਹੂੰ
ਵਪਾਰੀ ਇਹਨਾਂ ਨੇ ਲੁਧਿਆਣੇ ਦੇ ਵਿੱਚ ਤਿੰਨ ਦਿਨ ਇਹਨਾਂ ਦਾ ਲਾਲਾ ਮੀਟਿੰਗਾਂ ਕਰਦਾ, ਮੀਟਿੰਗਾਂ ਕਰਕੇ ਉਹ ਕਹਿੰਦਾ ਵੀ ਨਾਖੀ ਲੈਂਦੇ ਹੁੰਦੇ ਆ ਵੀ ਖਣੀ ਮੈਂ ਆਉਣ ਵਾਲੇ ਸਮੇਂ 'ਚ ਵਪਾਰੀਆਂ ਦੀ ਵੋਟ ਲੈ ਜਾਊ।
ਹੂੰ
ਉਸ ਤੋਂ ਬਾਅਦ ਹੀ ਵਪਾਰੀਆਂ ਨੇ ਇਹ ਐਲਾਨ ਕੀਤਾ ਵੀ ਕਿਸਾਨਾਂ ਨਾਲ ਜਿਹੜਾ ਤੁਹਾਡਾ ਰਵੱਈਆ ਉਹ ਬਿਲਕੁਲ ਗਲਤ ਹੈ।
ਹੂੰ ਹੂੰ
ਤੁਸੀਂ ਵੀ ਪੱਤਰਕਾਰ ਵੀਰਾਂ ਨੇ ਵੇਖਿਆ, ਇਹ ਤਾਂ ਜਿਹੜੇ ਅਡਾਨੀ ਅੰਬਾਨੀ ਹੈ, ਜਿਹੜੇ ਕੋਆਪਰੇਟ ਘਰਾਣੇ ਹੈ, ਉਹਨਾਂ ਨੂੰ ਇਹਨਾਂ ਨੇ ਫਾਇਦਾ ਪਹੁੰਚਾਉਣਾ, ਨਾ ਤਾਂ ਆਮ ਦੁਕਾਨਦਾਰ ਨੂੰ ਪਹੁੰਚਾਉਣਾ, ਨਾ ਮਜ਼ਦੂਰ ਨੂੰ ਪਹੁੰਚਾਉਣਾ, ਨਾ ਮਤਲਬ ਵੀ ਕਿਸਾਨਾਂ ਨੂੰ ਪਹੁੰਚਾਉਣਾ।
ਹੂੰ ਜੀ ਹੂੰ
ਉਹਨਾਂ ਨੂੰ ਤਾਂ ਇਹ ਦੱਬਣ ਦਾ ਤੇ ਕੁਚਲਣ ਦਾ ਕੰਮ ਕਰ
ਜੇ ਜਿਹੜਾ ਕੱਲ੍ਹ ਦਾ ਮਾਹੌਲ ਸੀ ਪਿੰਡ ਵਾੜੇ ਭਾਈਕੇ ਦੇ ਵਿੱਚ, ਜਦੋਂ ਲਾਠੀ ਚਾਰਜ ਹੁੰਦਾ ਤੇ ਕਿਸਾਨ ਜਿਹੜੀਆਂ ਸਾਡੀਆਂ ਭੈਣਾਂ, ਬੀਬੀਆਂ, ਬਜ਼ੁਰਗ ਬੈਠੇ ਹੋਏ ਸੀ, ਉਹ ਡਰੇ ਹੋਏ ਸੀ, ਸਹਿਮੇ ਹੋਏ ਸੀ ਪੂਰੇ ਜਦੋਂ ਉੱਥੇ ਲਾਠੀ ਚਾਰਜ ਹੁੰਦਾ। ਲੋਕ ਹੁਣ ਕਹਿ ਰਹੇ ਆ ਵੀ ਉਹ ਮੁੜ ਕੇ ਧਰਨੇ ਦੇ ਵਿੱਚ ਲੋਕ ਨਹੀਂ ਜਾਣਗੇ ਵਾਪਸ।
ਆਇਆ ਨਾ ਜੀ। ਜਿਹੜਾ ਮਤਲਬ ਇਹਨਾਂ ਨੇ ਲਾਠੀ ਚਾਰਜ ਤਾਂ ਹੁਣ ਆਪਣੇ ਖਨੌਰੀ ਕੀਤਾ, ਖਨੌਰੀ ਵੀ ਕਿਸਾਨਾਂ ਨੂੰ ਬੰਦੀ ਬਣਾਇਆ। ਕੱਲ੍ਹ ਇਹਨਾਂ ਨੇ ਧਰਨਾ ਮਤਲਬ ਉੱਥੇ ਲੱਗਣ ਨਹੀਂ ਸੀ ਦੇ ਰਹੇ, ਉੱਥੇ ਧਰਨਾ ਲੱਗਣ ਨਹੀਂ ਸੀ ਦੇਣਾ।
ਵਾੜੇ ਭਾਈ
ਸਰਕਾਰ ਦੀਆਂ ਇੰਨੀਆਂ ਸਖਤ ਹਦਾਇਤਾਂ ਸੀ। ਇਹਨਾਂ ਦੀ ਪੁਲਿਸ ਨਾਖੀ ਲੈਂਦੇ ਹੁੰਦੇ ਆ ਜੀਦੇ ਟੋਲ ਪਲਾਜ਼ੇ ਤੇ ਖੜੀ ਸੀ, ਉਧਰੋਂ ਇਹਨਾਂ ਦੀ ਪੁਲਿਸ ਖਿਲਾੜੀ ਸੀ ਨਾਖੀ ਲੈਂਦੇ ਹੁੰਦੇ ਆ ਬਾਜਾਖਾਨਾ।
ਹੂੰ
ਤਾਂ ਸਾਨੂੰ ਜਦੋਂ ਪਤਾ ਲੱਗਿਆ ਵੀ ਆਪਾਂ ਆਪਦਾ ਐਕਸ਼ਨ ਕਰਨਾ ਹੈ, ਤਾਂ ਅਸੀਂ ਜੈਤੋ ਤੋਂ ਮਤਲਬ ਆਪਦੇ ਕਿਸਾਨ ਆ ਜਿਹੜੇ ਬੁਲਾ ਕੇ ਤੇ ਵਾੜੇ ਭਾਈ ਕੇ ਅਸੀਂ ਇਕੱਠੇ ਕਰਕੇ, ਸਾਰੇ ਕਿਸਾਨ ਇਕੱਠੇ ਕਰਕੇ ਤਾਂ ਅਸੀਂ ਸੜਕ ਨੂੰ ਉਸ ਪੁਆਇੰਟ ਨੂੰ ਜਿਹੜਾ ਨੱਪਿਆ ਨਾਖੀ ਲੈਂਦੇ ਹੁੰਦੇ ਆ। ਉੱਥੋਂ ਫਿਰ ਪ੍ਰਸ਼ਾਸਨ ਦੇ ਹੱਥਾਂ ਪੈਰਾਂ ਦੀ ਪੈ ਗਈ, ਤਾਂ ਉਹਨਾਂ ਨੇ ਜਿਹੜਾ ਮਤਲਬ ਬਾਹਰੋਂ ਫੋਰਸ ਬੁਲਾ ਕੇ, ਪਹਿਲਾਂ ਇੰਨੀ ਫੋਰਸ ਹੈ ਨਹੀਂ ਸੀ, ਬਾਹਰੋਂ ਫੋਰਸ ਬੁਲਾ ਕੇ ਜਬਰੀ ਕਿਸਾਨਾਂ ਨੂੰ, ਕਿਸਾਨਾਂ ਮਾਵਾਂ ਨੂੰ, ਭੈਣਾਂ ਨੂੰ ਤਾਂ ਉੱਥੇ ਜਿਹੜਾ ਜਬਰੀ ਚੱਕਿਆ ਗਿਆ। ਉਸ ਤੋਂ ਬਾਅਦ ਇੱਕ ਦਹਿਸ਼ਤ ਵਰਗਾ ਮਾਹੌਲ ਆ ਜਿਹੜਾ ਉਹ ਬਣਾਇਆ ਗਿਆ, ਦਹਿਸ਼ਤ ਵਰਗਾ ਮਾਹੌਲ ਬਣਾਇਆ ਵੀ ਜਿਹੜੇ ਕਿਸਾਨ ਦਵਾ ਦਵ ਮਤਲਬ ਉਹ ਬੰਦੀ ਬਣਾ ਕੇ ਤੇ ਆਪਦੀਆਂ ਗੱਡੀਆਂ 'ਚ ਚੜ੍ਹਾ ਲਏ।
ਜੀ ਜੀ
ਦੂਜੇ ਕਿਸਾਨਾਂ ਨੂੰ ਕੀ ਕੀਤਾ ਗਿਆ, ਇੱਕ ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਡਰਾਉਣ ਦੀ, ਧਮਕਾਉਣ ਦੀ, ਤਾਂ ਉਹਨਾਂ ਦੇ ਮਗਰ ਲਾਠੀਆਂ ਲੈ ਕੇ ਭੱਜੇ।
ਜੀ।
ਉਹ ਸਭ ਸਰਕਾਰ ਦੇ ਇਸ਼ਾਰਿਆਂ ਤੇ ਹੋਇਆ।
ਤੁਸੀਂ ਉਸ ਵਕਤ ਵਿੱਚ ਸੀ ਉਦੋਂ ਜਦੋਂ ਲਾਠੀ ਚਾਰਜ ਹੁੰਦਾ ਵਾੜੇ ਭਾਈ ਕੇ ਵਿੱਚ ਸੀ ਤੁਸੀਂ?
ਠੀਕ ਜੀ, ਮੈਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਜੀ, ਮੈਨੂੰ ਚੱਕ ਕੇ ਲੈ ਕੇ ਗਏ
ਕਿੰਨੇ ਵਜੇ ਛੱਡਿਆ ਤੁਹਾਨੂੰ?
ਵਾੜੇ ਭਾਈ ਕਿਉਂ
ਸਾਨੂੰ ਛੱਡਿਆ ਜੀ ਤਕਰੀਬਨ ਅੱਠ ਅੱਠ ਦੇ ਨੇੜੇ, ਸੱਤ ਅੱਠ ਦੇ ਨੇੜੇ।
ਕਿੰਨੇ ਜਣਿਆਂ ਨੂੰ ਛੱਡਿਆ ਜੀ?
ਠੀਕ ਜੀ,
ਕਿੰਨੇ ਜਣਿਆਂ ਨੂੰ ਛੱਡਿਆ ਟੋਟਲ?
ਛੇ ਸੌ ਜਾਣਾ ਸੀ।
ਛੇ ਸੌ ਜਾਣਾ ਸੀਗਾ ਜੀ।
ਵੀ ਛੇ ਸੌ ਜਣੇ ਨੂੰ ਛੱਡਿਆ, ਕੀ ਸ਼ਰਤ ਤੇ ਛੱਡਿਆ, ਰਿਹਾਈ ਕਰਿਆ?
ਦੇਖੋ, ਸਾਨੂੰ ਉੱਥੇ ਪੁਲਿਸ ਲਾਈਨ ਦੇ ਵਿੱਚ ਇਹਨਾਂ ਨੇ ਹਿਰਾਸਤ ਦੇ ਵਿੱਚ ਲਿਆ, ਤਾਂ ਸਾਡੇ ਉੱਥੇ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋਈ ਸੀ ਕਿ ਤੁਸੀਂ ਕੀ ਚਾਹੁੰਦੇ ਹੋ, ਅਸੀਂ ਤੁਹਾਡਾ ਕੋਈ ਮੰਗ ਪੱਤਰ ਸਰਕਾਰ ਤੱਕ ਪਹੁੰਚਾਈਏ, ਕੋਈ ਸਰਕਾਰ ਤੱਕ ਗੱਲ ਪਹੁੰਚਾਈਏ।
ਹਾਂ
ਤਾਂ ਸਾਡਾ ਵਾਰੀ ਵਾਰੀ ਇਹੀ ਕਹਿਣਾ, ਸਰਕਾਰ ਨੂੰ ਤਾਂ ਸਾਰਾ ਪਤਾ ਹੀ ਆ, ਸਰਕਾਰ ਨੂੰ ਪਤਾ ਸਾਡੀਆਂ ਮੰਗਾਂ ਕਰਕੇ ਫੇਰ ਹੀ ਤਾਂ ਸਾਡਾ ਖਨੌਰੀ ਧਰਨਾ ਖਦੇੜਿਆ, ਫੇਰ ਹੀ ਤਾਂ ਤੁਸੀਂ ਸਾਡੇ ਤੇ ਲਾਠੀਚਾਰਜ ਕਰਕੇ ਸਾਡੀਆਂ ਗੱਡੀਆਂ ਭੰਨ ਕੇ ਪਿੰਡ ਵਾੜੇ ਭਾਈ ਦੇ ਵਿੱਚ ਇੱਥੇ ਲੈ ਕੇ ਆਏ ਹੋ।
ਹੂੰ ਜੀ
ਤਾਂ ਸਾਡਾ ਫੈਸਲਾ ਸੀ ਕਿ ਸਾਨੂੰ ਯਾਰ ਜੇਲ੍ਹ ਦੇ ਵਿੱਚ ਲੈ ਜਾਓ।
ਜੀ ਜੀ ਭਿੰਡਰ ਜੀ, ਜਦੋਂ ਤੁਹਾਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਵਾੜੇ ਭਾਈ ਕਿਉਂ, ਬਾਰ-ਬਾਰ ਖਬਰਾਂ ਆ ਰਹੀਆਂ ਸੀ ਜਿਹੜੇ ਕਿਸਾਨ ਗ੍ਰਿਫਤਾਰ ਹੋ ਗਏ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ ਕੁਝ ਵੀ ਨਹੀਂ ਖਾਵਾਂਗੇ, ਅਸੀਂ ਵੀ ਭੁੱਖ ਹੜਤਾਲ ਰੱਖਾਂਗੇ। ਜੇ ਸਾਡੇ ਪ੍ਰਧਾਨ ਜੀ ਭੁੱਖ ਹੜਤਾਲ ਤੇ ਬੈਠੇ ਆ, ਪਰ ਸਾਡੀ ਵੀ ਭੁੱਖ ਹੜਤਾਲ ਆ। ਉਹ ਤੁਹਾਡੇ ਵੱਲੋਂ ਰੱਖੀ ਗਈ ਸੀ ਭੁੱਖ ਹੜਤਾਲ?
ਹਾਂਜੀ ਹਾਂਜੀ, ਸਾਡਾ ਵਾੜੇ ਭਾਈ ਕੀ ਦੀ ਸਟੇਜ ਤੋਂ ਐਲਾਨ ਸੀ ਕਿ ਜਿਹੜੇ ਵੀ ਕਿਸਾਨ ਗ੍ਰਿਫਤਾਰ ਹੋਣਾ ਚਾਹੁੰਦੇ ਆ, ਪੋਲੇ ਪੈਰੀਂ ਗ੍ਰਿਫਤਾਰੀ ਨਹੀਂ ਦੇਵਾਂਗੇ।
ਹੂੰ ਹੂੰ
ਸਭ ਤੋਂ ਪਹਿਲਾ ਨੰਬਰ ਸਾਡਾ ਫੈਸਲਾ ਇਹ ਸੀ।
ਹੂੰ।
ਸਾਨੂੰ ਪ੍ਰਸ਼ਾਸਨ ਕੁੱਟ ਕੇ, ਲੱਤਾਂ ਤੋੜ ਕੇ, ਘੜੀਸ ਕੇ ਜੇ ਗ੍ਰਿਫਤਾਰ ਕਰਦਾ ਤਾਂ ਕਰ ਲੇ।
ਹੂੰ ਜੀ।
ਤਾਂ ਉੱਥੇ ਹੋਇਆ ਵੀ ਐਵੇਂ, ਸਾਡੇ ਕਿਸਾਨਾਂ ਨੇ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਫੜੀਆਂ।
ਹੂੰ
ਮੈਂ ਸਟੇਜ ਤੇ ਬੋਲ ਰਿਹਾ ਸੀ, ਮੈਨੂੰ ਮਗਰੋਂ ਇਹਨਾਂ ਨੇ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਸੀ ਫੜੀਆਂ, ਤਾਂ ਜਬਰੀ ਕਿਸਾਨਾਂ ਨੂੰ ਘੜੀਸ ਘੜੀਸ ਕੇ ਕਿਸੇ ਦੇ ਜੁੱਤੀ ਜੋੜਾ ਲੈ ਗਏ, ਕਿਸੇ ਦੇ ਪੱਗ ਲੈ ਗਏ, ਕਿਸੇ ਦੇ ਕੇਸਾਂ ਦੀ ਬੇਅਦਬੀ ਕਰਕੇ ਸਾਨੂੰ ਅਰੈਸਟ ਕੀਤਾ ਗਿਆ ਬੱਸਾਂ ਦੇ ਵਿੱਚ।
ਹੂੰ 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 ਹੂੰ
ਤਾਂ ਤਕਰੀਬਨ ਤਿੰਨ ਬੱਸਾਂ ਦੇ ਵਿੱਚ ਤਕਰੀਬਨ ਇੱਕ ਸੌ ਅੱਸੀ ਨੱਬੇ ਕਿਸਾਨ ਸਾਡੇ ਬੜੇ ਭਾਈ ਕਿਤੋਂ ਹੀ ਗ੍ਰਿਫਤਾਰ ਕੀਤੇ ਸੀ, ਜਿਹਦੇ ਵਿੱਚ ਸਾਡਾ ਇਸ ਸਟੇਜ ਤੋਂ ਵੀ ਐਲਾਨ ਸੀ ਤਾਂ ਉਸੇ ਤਰ੍ਹਾਂ ਪੁਲਿਸ ਲਾਈਨ ਦੇ ਵਿੱਚ ਵੀ ਹੋਇਆ ਕਿ ਅਸੀਂ ਸਵਾਏ ਪਾਣੀ ਤੋਂ, ਉਹ ਵੀ ਆਪਦਾ ਸਵਾਏ ਪਾਣੀ ਤੋਂ ਪ੍ਰਸ਼ਾਸਨ ਦਾ ਕੋਈ ਵੀ ਅਨਾਜ ਦਾ ਦਾਣਾ ਤੱਕ ਨਹੀਂ ਖਾਵਾਂਗੇ।
ਜੀ ਜੀ ਹੂੰ ਹੂੰ
ਜੀ।
ਜੀ।
ਤਾਂ ਸ਼ਾਮ ਤੱਕ ਅਸੀਂ ਕੁਝ ਖਾਧਾ ਵੀ ਨਹੀਂ, ਉਹ ਬਰਕਰਾਰ ਰੱਖਿਆ।
ਹੂੰ ਪ੍ਰਧਾਨ ਜੀ, ਐਂ ਦੱਸੋ, ਇਹ ਪਹਿਲੀ ਵਾਰ ਹੋਇਆ ਜਿਵੇਂ ਤੁਹਾਡੇ ਨਾਲ ਧੱਕਾ ਮੁੱਕੀ ਹੋਇਆ, ਤੁਸੀਂ ਜ਼ਬਰਦਸਤੀ ਚੱਕ ਕੇ ਲੈ ਗਏ, ਤੁਹਾਨੂੰ ਬੱਸਾਂ ਦੇ ਵਿੱਚ ਡਿਟੇਨ ਕੀਤਾ ਗਿਆ, ਥਾਣੇ 'ਚ ਲੈ ਗਏ? ਇਹ ਤੋਂ ਪਹਿਲਾਂ ਵੀ ਹੋਇਆ ਜਦੋਂ ਦੇ ਤੁਸੀਂ ਕਿਸਾਨ ਜਥੇਬੰਦੀ ਦੇ ਵਿੱਚ ਆਏ ਹੋ, ਇਸ ਤੋਂ ਪਹਿਲਾਂ ਵੀ ਇਦਾਂ ਹੋਇਆ ਜਿਵੇਂ ਹੁਣ ਤੁਸੀਂ ਪਹਿਲੀ ਵਾਰ ਹੋਇਆ ਇਹ?
ਦੇਖੋ, ਮੈਂ ਇਹਨੂੰ ਜਿੰਨਾ ਚ ਦੇਰ ਜਥੇਬੰਦੀ 'ਚ ਹੋ ਗਈ, ਇਸ ਤੋਂ ਪਹਿਲਾਂ ਇਹੋ ਜਿਹਾ ਐਕਸ਼ਨ ਨਹੀਂ ਹੋਇਆ ਕਿ ਸੜਕਾਂ ਤੇ ਬੈਠਿਆਂ ਨੂੰ ਕੁੱਟਿਆ ਜਾਵੇ।
ਹੂੰ ਹੂੰ
ਕਿਸੇ ਦਫ਼ਤਰ ਦਾ ਘਿਰਾਓ ਕੀਤਾ ਉਹ ਗੱਲ ਲਹਿਦਾ, ਪਰ ਸੜਕਾਂ ਤੇ ਸ਼ਾਂਤਮਈ ਬੈਠਿਆਂ ਨੂੰ ਅੱਜ ਤੱਕ ਕਿਤੇ ਲਾਠੀ ਚਾਰਜ ਨਹੀਂ ਹੋਇਆ ਜਿਹੜਾ ਇਹ ਭਗਵੰਤ ਮਾਨ ਨੇ ਸਾਡੇ ਤੇ ਲਾਠੀ ਚਾਰਜ ਕੀਤਾ।
ਹੂੰ ਜੀ ਜੀ।
ਇਹ ਪਹਿਲੀ ਘਟਨਾ।
ਜਿਹੜੇ ਮਾੜੀਆਂ ਸਰਕਾਰਾਂ, ਬਾਦਲ ਕੇ ਮਾੜੇ, ਕੈਪਟਨ ਕੇ ਮਾੜੇ, ਉਹ ਮਾੜੇ ਕਿਹਾ ਜਾਂਦਾ ਸੀ, ਇਹਨਾਂ ਨੂੰ ਤਾਂ ਲੈ ਕੇ ਆਂਦਾ ਸੀ ਤੀਜਾ ਫਰੰਟ, ਕੀ ਉਹਨਾਂ ਸਰਕਾਰਾਂ ਦੀ ਮੁੜ ਕੇ ਹੁਣ ਫਿਰ ਯਾਦ ਆਉਣ ਲੱਗ ਪਈ ਹੈ ਵੀ ਉਹ ਸਰਕਾਰਾਂ ਇਹਨਾਂ ਨਾਲੋਂ ਚੰਗੀਆਂ ਸੀ?
ਦੇਖੋ, ਸਰਕਾਰ ਕੋਈ ਨਹੀਂ ਚੰਗੀ ਹੁੰਦੀ।
ਹੂੰ
ਸਾਡਾ ਇਸੇ ਕਰਕੇ ਵਿਸ਼ਵਾਸ ਆ ਵੀ ਗੈਰ ਰਾਜਨੀਤਿਕ ਹੋ ਕੇ ਲੜੋ, ਕਿਸੇ ਵੀ ਪਾਰਟੀ ਦੀ ਸਪੋਰਟ ਨਾ ਕਰੋ, ਕਿਉਂਕਿ ਸਰਕਾਰਾਂ ਤੋਂ ਉੱਪਰ ਜਿਹੜੀਆਂ ਅਮਰੀਕਾ ਵਰਗੇ ਦੇਸ਼ਾਂ ਨੇ, ਮੈਂ ਪਹਿਲਾਂ ਹੀ ਦੱਸ ਚੁੱਕਿਆ, ਡਬਲਯੂ ਟੀ ਓ ਵਿਸ਼ਵ ਵਪਾਰ ਸੰਸਥਾ ਦੀਆਂ ਜਿਹੜੀਆਂ ਨੀਤੀਆਂ ਉਹ ਹਰ ਸਰਕਾਰ ਲਾਗੂ ਕਰਦੀ ਆਈ ਆ।
ਹੂੰ ਹੂੰ ਹੂੰ
ਹੁਣ ਬਾਦਲ ਕਿਆਂ ਨੂੰ ਲੋਕ ਚੰਗੇ ਕਹਿੰਦੇ ਆ, ਜਦੋਂ ਬਾਦਲ ਕੇ ਮੋਟਰਾਂ ਦੇ ਕਨੈਕਸ਼ਨ ਠਾਹ ਠਾਹ ਦੇ ਰਹੇ ਸੀ, ਉਸ ਵਕਤ ਕਿਸਾਨਾਂ ਨੂੰ ਇਹ ਨਹੀਂ ਦੱਸ ਸਕਦੇ ਸੀ ਵੀ ਉੱਨੀ ਸੌ ਚੁਰਾਨਵੇਂ 'ਚ ਇੱਕ ਸਮਝੌਤਾ ਹੋ ਗਿਆ, ਤੁਹਾਨੂੰ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਦੇਣੀ ਬੰਦ ਕਰਨੀ ਆ।
ਹੂੰ ਹੂੰ
ਸਾਡੇ ਲੋਕਾਂ ਨੇ ਮੋਟਰਾਂ ਦੇ ਚਾਅ 'ਚ ਅਸਲ ਮੰਗਾਂ ਤੋਂ ਵਾਂਝੇ ਰਹਿ ਗਏ।
ਹੂੰ
ਕਿਸੇ ਲੀਡਰ ਨੇ ਅੱਜ ਤੱਕ ਆ ਝਾੜੂ ਵਾਲਿਆਂ ਦੇ ਐਮਐਲਏ ਬਣ ਗਏ, ਪਹਿਲਾਂ ਵਾਲੇ ਬਣ ਗਏ, ਕਿਤੇ ਕੋਈ ਵੀਡੀਓ ਆਈ ਆ ਜਿਹਦੇ ਵਿੱਚ ਉਹ ਡਬਲਯੂ ਟੀ ਓ ਤੇ ਗੱਲ ਕਰ ਰਹੇ ਹੋਣ ਕਿ ਉਹਦੇ ਵਿੱਚ ਕਿਸਾਨਾਂ ਪ੍ਰਤੀ, ਦੁਕਾਨਦਾਰੀ ਪ੍ਰਤੀ, ਦੇਸ਼ ਨੂੰ ਗੁਲਾਮ ਗੁਲਾਮ ਕਰਨ ਲਈ ਕੀ ਲਿਖਿਆ? ਕਿਸੇ ਵੀ ਲੀਡਰ ਨੇ ਉਹਨਾਂ ਬਾਰੇ ਸੁਚੇਤ ਨਹੀਂ ਕੀਤਾ। ਸਾਨੂੰ ਉਲਟਾ ਦੂਜੀਆਂ ਫਸਲਾਂ ਤੋਂ ਪਿੱਛੇ ਹਟਾ ਪਿੱਛੇ ਹਟਾ ਝੋਨਾ, ਨਰਮਾ, ਕਣਕ ਤੇ ਲੈ ਕੇ ਆਂਦਾ। ਤਾਂ ਫਿਰ ਕੈਪਟਨ ਦੀ ਸਰਕਾਰ ਆਈ, ਇਹਨਾਂ ਨੇ ਬੀਟੀ ਕਾਟਨ ਬੀ ਲਿਆ ਕੇ ਅਮਰੀਕਾ ਦੀਆਂ ਨੀਤੀਆਂ ਮੁਤਾਬਕ ਸਾਡਾ ਘਰੇ 'ਚ ਭੜੋਲਿਆਂ 'ਚ ਪਿਆ ਜਿਹੜਾ ਬੜੇਵੇਂ ਅਸੀਂ ਸਵਾਹ ਨਾਲ ਮਲ ਕੇ ਬੀਜ ਲੈਂਦੇ ਸੀ, ਸਾਡਾ ਬੀ ਖੋਹ ਲਿਆ, ਸਾਡਾ ਨਰਮਾ ਖਤਮ ਕਰਤਾ। ਪਿਛਲੇ ਸਮੇਂ 'ਚ ਸਾਡੀ ਝੋਨੇ ਦੀ ਲੁੱਟ ਹੋਈ, ਪੰਦਰਾਂ ਪੰਦਰਾਂ ਕਿਲੋ ਦੀ ਕਾਟ ਹੋਈ, ਉਹ ਵੀ ਡਬਲਯੂ ਟੀ ਓ ਦੀ ਨੀਤੀ ਮੁਤਾਬਕ ਐਮਐਸਪੀ ਟੇਢੇ ਢੰਗ ਨਾਲ ਖਤਮ ਕਰਤੀ। ਤਾਂ ਸਾਡੀ ਆਪ ਜੀ ਦੇ ਮਾਧਿਅਮ ਰਾਹੀਂ ਕਿਸਾਨ ਵੀਰਾਂ ਨੂੰ ਬੇਨਤੀ ਆ, ਹੁਣ ਸਮਾਂ ਆਉਣਾ ਜੇਕਰ ਜਥੇਬੰਦੀਆਂ ਲੜਨ ਵਾਲੀਆਂ ਨਾ ਰਹੀਆਂ, ਤੁਹਾਡੀ ਕਣਕ ਨੇ ਵੀ ਨਹੀਂ ਵਿਕਣਾ। ਇੱਥੇ ਵਿਦੇਸ਼ੀ ਕਣਕ ਡਬਲਯੂ ਟੀ ਓ ਦੀ ਨੀਤੀ ਮੁਤਾਬਕ ਜਿਹੜੀਆਂ ਏਜੰਸੀਆਂ ਸਾਡੀ ਕਣਕ ਖਰੀਦਦੀਆਂ, ਇੱਥੇ ਪਨਸਪ ਹੋ ਗਈ, ਐਫ ਸੀ ਆਈ ਹੋ ਗਈ, ਤਾਂ ਭਰਾਵੋ ਮਤ ਭੁਲੇਖਾ ਰੱਖਿਓ ਵੀ ਸਾਡਾ ਦਾਣਾ ਦਾਣਾ ਮੰਡੀ ਦੇ ਵਿੱਚੋਂ ਚੱਕਿਆ ਜਾਊਗਾ। ਇੱਥੇ ਵਿਦੇਸ਼ੀ ਸਸਤੀ ਕਣਕ ਨੇ ਡਿੱਗਣਾ। ਤਾਂ ਤੁਸੀਂ ਆ ਇੱਕ ਦੇਖ ਰਹੇ ਹੋ, ਟਰੰਪ ਦਾ ਵਾਰ-ਵਾਰ ਬਿਆਨ ਆ ਰਿਹਾ ਕਿ ਟੈਰਿਫ ਹਟਾਓ, ਤਾਂ ਇੱਥੋਂ ਤੱਕ ਸ਼ੰਕਾ ਹੈ ਕਿ ਸਾਡੀਆਂ ਦੁੱਧ ਨਾਲ ਪੈਦਾ ਹੋਣ ਵਾਲੀਆਂ ਇੱਥੇ ਵਿਦੇਸ਼ੀ ਚੀਜ਼ਾਂ, ਇੱਥੇ ਪੋਲਟਰੀ ਫਾਰਮ ਦੀਆਂ ਵਿਦੇਸ਼ੀ ਆਂਡੇ ਜਾਂ ਵਿਦੇਸ਼ੀ ਦਵਾਈਆਂ, ਜੋ ਵੀ ਇਹਨਾਂ ਚੀਜ਼ਾਂ ਤੋਂ, ਦੁੱਧ ਤੋਂ, ਪ੍ਰੋਡਕਟਾਂ ਤੋਂ ਬਣਦੀਆਂ, ਉਹ ਵਿਦੇਸ਼ੀ ਅਮਰੀਕਾ ਦੀਆਂ ਸਸਤੀਆਂ ਚੀਜ਼ਾਂ ਇੱਥੇ ਆ ਕੇ ਡਿੱਗਣੀਆਂ। ਜਦੋਂ ਇੱਥੇ ਆ ਕੇ ਸਸਤੀਆਂ ਡਿੱਗੀਆਂ, ਨਾ ਸਾਡੇ ਕਿਸਾਨ ਦਾ ਦੁੱਧ ਵਿਕਣਾ, ਨਾ ਸਾਡੇ ਕਿਸਾਨ ਦੀ ਕਣਕ ਵਿਕਣੀ ਆ, ਨਾ ਇੱਥੇ ਪੋਲਟਰੀ ਫਾਰਮ ਰਹਿਣੇ ਆ, ਨਾ ਇੱਥੇ ਕੋਈ ਗਾਵਾਂ ਦੇ ਫਾਰਮ ਰਹਿਣੇ ਆ। ਸਮੁੱਚਾ ਜਿਹੜਾ ਸਾਡਾ ਅਦਾਰਾ ਇਹ ਖਤਮ ਹੋ ਜਾਣਾ ਉਸ ਨੀਤੀ ਮੁਤਾਬਕ।
ਧੰਨਵਾਦ ਜੀ।
ਜੀ, ਸ਼ੁਕਰੀਆ ਜੀ।